ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਸਿੱਖ ਸੰਗਤਾਂ ਵੱਲੋਂ ਲਗਾਤਾਰ ਜਥੇਦਾਰ ਇਕਬਾਲ ਸਿੰਘ ਦੇ ਖਿਲਾਫ sri akal takht sahib ਜੀ ਵਿਖੇ ਲਿਖਤੀ ਅਤੇ ਫੋਨ ਰਾਹੀਂ ਸ਼ਿਕਾਇਤਾਂ ਪੁੱਜੀਆਂ ਹਨ। ਇਸ ਲਈ ਸਿੰਘ ਸਾਹਿਬ ਇਕਬਾਲ ਸਿੰਘ ਜੀ, ਜਥੇਦਾਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ ਉੱਪਰ ਜੋ ਵੀ ਐਲੀਗੇਸ਼ਨ ਜਿਹੜੇ ਨੇ ਉਹ ਲੱਗੇ ਨੇ, ਉਹਨਾਂ ਤੇ ਵਿਚਾਰ ਕਰਨ ਵਾਸਤੇ ਅਤੇ ਜਲਦੀ ਰਿਪੋਰਟ ਦੇਣ ਵਾਸਤੇ ਇੱਕ ਕਮੇਟੀ ਜਿਹੜੀ ਹੈ ਉੱਚ ਪੱਧਰੀ sri akal takht sahib ਵੱਲੋਂ ਗਠਿਤ ਕੀਤੀ ਗਈ ਹੈ। ਇਹ ਕਮੇਟੀ 7 ਮੈਂਬਰੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਜੀ, ਮੁਖੀ ਦਮਦਮੀ ਟਕਸਾਲ ਮਹਿਤਾ, ਦੂਸਰੇ ਨੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਤੀਸਰੇ ਨੇ ਸਰਦਾਰ ਭਗਵੰਤ ਸਿੰਘ ਸਿਆਲਕਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ, ਚੌਥੇ ਨੇ ਸਰਦਾਰ ਰਜਿੰਦਰ ਸਿੰਘ ਮਹਿਤਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜਵੇਂ ਨੇ ਸਰਦਾਰ ਨਿਰਮਲ ਸਿੰਘ, ਪ੍ਰਧਾਨ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ, ਛੇਵੇਂ ਨੇ ਸਰਦਾਰ ਇੰਦਰਜੀਤ ਸਿੰਘ ਗੋਗਵਾਣਾ, ਪ੍ਰਿੰਸੀਪਲ ਖਾਲਸਾ ਕਾਲਜੀਏਟ ਸਕੂਲ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸੱਤਵੇਂ ਨੇ ਸਰਦਾਰ ਇੰਦਰਜੀਤ ਸਿੰਘ ਰੋਪੜ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ। ਇਸ ਕਮੇਟੀ ਦੇ ਕੋਆਰਡੀਨੇਟਰ ਸਰਦਾਰ ਸੁਖਦੇਵ ਸਿੰਘ, ਐਡੀਸ਼ਨਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣਗੇ ਤੇ ਇਹ ਕਮੇਟੀ ਜਿਹੜੀ ਹੈ ਬਹੁਤ ਹੀ ਜਲਦੀ ਵਿਚਾਰ ਕਰਕੇ ਤੇ ਆਪਣੀ ਰਿਪੋਰਟ ਜਿਹੜੀ ਹੈ sri akal takht sahib ਵਿਖੇ ਪੇਸ਼ ਕਰਨਗੇ ਤੇ ਇਹਨਾਂ ਵੱਲੋਂ ਜੋ ਰਿਪੋਰਟ ਆਏਗੀ ਉਹਦੇ ਤੇ sri akal takht sahib ਵੱਲੋਂ ਫਿਰ ਅਮਲਦਾਰੀ ਜਿਹੜੀ ਹੈ ਉਹ ਕੀਤੀ ਜਾਏਗੀ ਔਰ ਪ੍ਰਬੰਧਕੀ ਬੋਰਡ ਤੋਂ ਕਰਵਾਈ ਜਾਏਗੀ।
ਉਨੀ ਦੇਰ ਉਹ ਆਪਣੇ ਅਹੁਦੇ ਤੇ ਕਾਇਮ ਰਹਿਣਗੇ ਜੀ?
ਕਿੰਨੇ ਚਿਰ ਚ ਕਮੇਟੀ ਰਿਪੋਰਟ ਦੇਗੀ, ਕੋਈ ਨਿਰਧਾਰਤ ਕੀਤਾ ਸਮਾਂ ਜੀ?
2-3 ਦਿਨਾਂ ਦੇ ਅੰਦਰ।
ਸਿੰਘ ਸਾਹਿਬ, ਉਨੀ ਦੇਰ ਤੱਕ ਗਿਆਨੀ ਇਕਬਾਲ ਸਿੰਘ ਆਪਣਾ ਕਾਰੋਬਾਰ
ਤੇ ਸਿੰਘ ਸਾਹਿਬ ਜੀ, ਉਨੀ ਦੇਰ ਉਹ ਸੇਵਾਵਾਂ ਨਿਭਾਉਂਦੇ ਰਹਿਣਗੇ ਜੀ?
ਬਸ 3 ਦਿਨਾਂ ਦੇ ਅੰਦਰ ਅੰਦਰ ਰਿਪੋਰਟ ਦੇਵਾਂਗੇ ਜਲਦੀ, ਇਸੇ ਕਰਕੇ ਅਸੀਂ
3 ਦਿਨ ਦੇ ਅੰਦਰ ਅੰਦਰ। ਸਿੰਘ ਸਾਹਿਬ, ਇਸ ਤੋਂ ਪਹਿਲਾਂ ਉਹਨਾਂ ਦੇ ਬੇਟੇ ਦੀ ਸਿਗਰਟ ਪੀਂਦੇ ਦੀ ਇੱਕ ਵੀਡੀਓ ਆਈ ਸੀਗੀ।
ਉਹ ਉਹਦੇ ਬੇਟੇ ਨੂੰ ਮੇਰੀ ਜਾਣਕਾਰੀ ਮੁਤਾਬਕ ਜਿਹੜੇ ਉਹਨਾਂ ਦੇ ਬੇਟੇ ਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ।
ਨਹੀਂ, ਟਰਮੀਨੇਟ ਤਾਂ ਕਰ ਦਿੱਤਾ ਹੈ, ਕਿਉਂਕਿ ਇੱਕ ਜਥੇਦਾਰ ਤੇ ਪਰਿਵਾਰ ਦੇ ਵਿੱਚ ਗੁਰਮਤਿ ਦੀ ਉਲੰਘਣਾ ਇਹ ਬੱਜਰ ਕੁਰਹਿਤ ਹੈ ਜੀ।
ਫਿਲਹਾਲ ਅਸੀਂ ਇਹ ਮਾਮਲਾ ਦੇਖਦੇ ਹਾਂ ਕਿਉਂਕਿ ਉਹ ਇੱਕ ਮੁਲਾਜ਼ਮ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਇਸ ਕਰਕੇ ਉਹਨੂੰ ਟਰਮੀਨੇਟ ਕਰ ਦਿੱਤਾ ਗਿਆ ਤੇ ਇਹ ਮਾਮਲਾ ਜਿਹੜਾ ਦੇਖਦੇ ਹਾਂ 1-2 ਦਿਨਾਂ ਦੇ ਅੰਦਰ ਜਾਂ 3 ਦਿਨਾਂ ਦੇ ਅੰਦਰ ਇਹਦੀ ਰਿਪੋਰਟ ਜਿਹੜੀ ਹੈ ਜਲਦੀ ਮੰਗਾ ਕੇ ਤੇ ਫਿਰ ਜੋ ਵੀ ਜ਼ਰੂਰੀ ਹਦਾਇਤਾਂ ਹੋਈਆਂ ਪ੍ਰਬੰਧਕੀ ਬੋਰਡ ਨੂੰ ਜਾਂ ਜੋ ਵੀ ਕਾਰਵਾਈ ਹੋਈ ਪੰਜ ਸਿੰਘ ਸਾਥੀ ਸਿੰਘ ਸਾਹਿਬਾਨਾਂ ਨਾਲ ਵਿਚਾਰ ਕਰਨ ਉਪਰੰਤ ਉਹ ਕੀਤੀ ਜਾਏਗੀ।
ਸਿੰਘ ਸਾਹਿਬ, ਇਹ ਜਿਹੜੀ ਕਮੇਟੀ ਹੈ, ਗਿਆਨੀ ਇਕਬਾਲ ਸਿੰਘ ਤੇ ਉਹਨਾਂ ਦੇ ਬੇਟੇ ਦੋਨਾਂ ਦੇ ਕੇਸਾਂ ਬਾਰੇ ਜਾਂਚ ਕਰੇਗੀ?
ਸਿੰਘ ਸਾਹਿਬ ਜੀ, ਜਿੰਨੀ ਦੇਰ
ਇਹ ਸਾਰੇ ਮਾਮਲਿਆਂ ਦੀ ਜਾਂਚ ਕਰੂਗੀ ਜੀ, ਜੋ ਵੀ ਇਹਦੇ ਨਾਲ ਰਿਲੇਟਡ ਮਾਮਲੇ ਹੈ ਜੀ।
ਉਦੋਂ ਤੱਕ ਗਿਆਨੀ ਇਕਬਾਲ ਸਿੰਘ ਸੇਵਾਵਾਂ ਨਿਭਾਉਣਗੇ ਕਿ ਰੋਕ ਲਾਈ ਜਾਏਗੀ?
ਕਿਉਂਕਿ ਇਸੇ ਕਰਕੇ ਅਸੀਂ ਜਲਦੀ ਜਿਹੜੇ ਹੈ ਕਰਤੀ ਹੈ, ਲੇਕਿਨ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦੇ ਹਾਂ ਕਿ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ ਤੇ ਜੇ ਆਪ ਹੀ ਉਹ ਅਵਾਇਡ ਕਰਨ ਤਾਂ ਚੰਗੀ ਗੱਲ ਹੈ ਜੀ।
ਸਿੰਘ ਸਾਹਿਬ ਜੀ, ਜੋ ਹਾਲਾਤ ਬਣੇ ਨੇ ਭਾਰਤ ਪਾਕਿਸਤਾਨ ਦੇ, ਹਨਾ ਜੀ, ਇੱਕ ਤੇ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਣ ਜਾ ਰਿਹਾ ਸੀ, ਬਹੁਤ ਸੰਗਤ ਨੂੰ ਉਮੀਦਾਂ ਸੀ ਕਿ ਪ੍ਰਕਾਸ਼ ਪੁਰਬ ਦੇ ਉੱਤੇ ਲਾਂਘਾ ਖੁੱਲੇਗਾ।
ਬੜੇ ਮਾੜੇ ਹਾਲਾਤ ਨੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ।
ਪਰ ਮੈਂ ਸਮਝਦਾ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਨੇ ਸ਼ਰਾਰਤੀ ਅਨਸਰ ਦੋਨਾਂ ਪਾਸੇ ਤੋਂ ਜੰਗ ਨੂੰ ਜਿਹੜਾ ਉਹ ਜ਼ਿਆਦਾ ਜਿਹੜਾ ਤੂਲ ਦੇ ਰਹੇ ਨੇ ਔਰ ਮੀਡੀਆ ਵੀ ਜਿਹੜਾ ਖਾਸ ਤੌਰ ਦੇ ਉੱਤੇ ਇਸ ਮਾਮਲੇ ਨੂੰ ਬਹੁਤ ਜ਼ਿਆਦਾ ਜਿਹੜਾ ਚੁੱਕ ਰਿਹਾ, ਚਾਹੇ ਉਹ ਪਾਕਿਸਤਾਨ ਦਾ ਮੀਡੀਆ, ਚਾਹੇ ਉਹ ਭਾਰਤ ਦਾ ਮੀਡੀਆ। ਤੇ ਜੰਗ ਦਾ ਹਮੇਸ਼ਾ ਹੀ ਨਤੀਜਾ ਜਿਹੜਾ ਬੜਾ ਭਿਆਨਕ ਨਿਕਲਦਾ ਤੇ ਇਹ ਕਿਸੇ ਮਸਲੇ ਦਾ ਹੱਲ ਵੀ ਨਹੀਂ ਹੈ।
ਸਿੰਘ ਸਾਹਿਬ ਜੀ, ਬਾਹਰ ਹੁਣੇ ਇੱਕ ਅੰਮ੍ਰਿਤਧਾਰੀ ਸਿੰਘ ਆਇਆ ਜਿਹਦੀ ਆਪਸੀ ਲੜਾਈ ਦੇ ਵਿੱਚ ਕਈਆਂ ਨੇ, ਨੌਜਵਾਨਾਂ ਨੇ ਉਹਦਾ ਜੂੜਾ ਕੱਟ ਦਿੱਤਾ ਤੁਹਾਡੇ ਕੋਲ।
ਉਹ ਹੁਣੇ ਆਈ ਹੈ, ਉਹ ਧਰਮ ਪ੍ਰਚਾਰ ਕਮੇਟੀ ਨੂੰ ਭੇਜ ਦਿਆਂ ਜੀ ਕਾਰਵਾਈ ਵਾਸਤੇ।
ਸਿੰਘ ਸਾਹਿਬ, ਪਟਨਾ ਸਾਹਿਬ ਪ੍ਰਬੰਧਕੀ ਬੋਰਡ ਦੇ ਪ੍ਰਧਾਨ ਅਵਤਾਰ ਸਿੰਘ ਹਿੱਤੂ ਨੇ ਵੀ ਸਵੇਰੇ ਆਪ ਜੀ ਨੂੰ ਕੋਈ ਦਰਖਾਸਤ ਦਿੱਤੀ ਹੈ। ਗਿਆਨੀ ਇਕਬਾਲ ਸਿੰਘ।
ਹਾਂਜੀ, ਦਰਖਾਸਤ ਆਈ ਹੈ ਜੀ, ਉਹ ਵਿੱਚ ਤਾਂ ਹੀ ਅਸੀਂ ਲਿਖਿਆ ਕਿ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਸਾਹਿਬਾਨਾਂ ਵੱਲੋਂ ਸ਼ਿਕਾਇਤ ਆਈ ਹੈ ਜੀ ਔਰ ਬਹੁ ਗਿਣਤੀ ਮੈਂਬਰਾਂ ਵੱਲੋਂ ਆਈ।
ਸਿੰਘ ਸਾਹਿਬ, ਇੱਕ ਬੀਬੀਆਂ ਗਿਆਨੀ ਇਕਬਾਲ ਸਿੰਘ ਦੇ ਬਾਰੇ ਸ਼ਿਕਾਇਤ ਦੇ ਕੇ ਗਈਆਂ।
ਉਸ ਸ਼ਿਕਾਇਤ ਦਾ ਵੀ ਜ਼ਿਕਰ ਇਹਦੇ ਵਿੱਚ ਕਰ ਦਿੱਤਾ, ਸਾਰਾ ਕੇਸ ਜਿਹੜਾ ਨਾਲ ਇਨਕਲੂਡ ਕਰਕੇ ਕਮੇਟੀ ਨੂੰ ਸੌਂਪ ਦਿੱਤਾ ਜਾਊ।
ਠੀਕ ਹੈ।
ਸਿੰਘ ਸਾਹਿਬ, ਕੁਝ ਆਪਣੇ ਜਿਹੜੇ ਅਕਾਲੀਆਂ ਵੱਲੋਂ ਜਾਂ ਜਿਹੜੇ ਅਕਾਲ ਤਖਤ ਸਾਹਿਬ ਤੋਂ ਆਪਾਂ ਤਨਖਾਹੀਏ ਕਰਾਰ ਦਿੱਤੇ, ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮੁੜ ਬਹਾਲ ਹੋਣ ਦੀਆਂ ਫਿਰ ਸਿੱਖ ਪੰਥ ਦੇ ਵਿੱਚ।
ਉਹਨਾਂ ਦੀਆਂ ਸਾਨੂੰ ਪੱਤਰਿਕਾਵਾਂ ਪੁੱਜੀਆਂ ਨੇ, ਇੱਕ sucha singh langaah ਦੀ ਪੁੱਜੀ ਹੈ, ਇੱਕ ਕੋਈ ਰਾਜਸਥਾਨ ਤੋਂ ਹੈ ਚਰਨਜੀਤ ਹਾਕਮ ਸਿੰਘ ਉਹਦੀ ਪੁੱਜੀ ਹੈ, ਇੱਕ ਮਾਸਟਰ ਜੌਹਰ ਸਿੰਘ ਵਾਲੇ ਮਸਲੇ 'ਚ ਸ਼ਾਇਦ ਸੀ, ਨਾਂ ਨਹੀਂ ਮੈਨੂੰ ਪਤਾ। ਉਹ ਤਿੰਨ ਦਰਖਾਸਤਾਂ ਸਾਡੇ ਕੋਲ ਪੁੱਜੀਆਂ ਨੇ।
ਬੂਟਾ ਸਿੰਘ,
ਚਰਨਜੀਤ ਚੱਢੇ ਦੀ ਵੀ ਆਈ ਹੈ ਜੀ।
ਬੂਟਾ ਸਿੰਘ।
ਬੂਟਾ ਸਿੰਘ।
ਚਰਨਜੀਤ ਚੱਢੇ ਦੀ ਦਰਖਾਸਤ ਸਾਡੇ ਕੋਲੇ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਮਾਮਲਾ ਹੈਗਾ ਉਹ ਉਹਦੇ 'ਚ ਲਿਖਿਆ ਸਪਸ਼ਟ ਕਿ 2 ਸਾਲ ਦੀ ਪਾਬੰਦੀ, ਉਸ ਤੋਂ ਬਾਅਦ ਹੀ ਜਿਹੜਾ ਆਪਣੀ ਦਰਖਾਸਤ ਦੇ ਸਕਦਾ। ਤੇ ਇਹਨਾਂ ਦੇ ਉੱਤੇ ਸਾਥੀ ਸਿੰਘ ਸਾਹਿਬਾਨਾਂ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਜਿਹੜੀ ਉਹ ਕੋਈ ਕਾਰਵਾਈ ਕੀਤੀ।
ਕਦੋਂ ਤੱਕ ਮੀਟਿੰਗ ਹੋਣ ਦੀ ਸੰਭਾਵਨਾ ਹੈ?
ਅਜੇ ਕੋਈ ਸਾਡਾ ਡਿਸਾਈਡ ਨਹੀਂ ਹੈ, ਜਦੋਂ ਕੋਈ ਹੋਇਆ ਦੇਖਾਂਗੇ ਜੀ।
ਗਿਆਨੀ ਇਕਬਾਲ ਸਿੰਘ ਦੇ ਮਾਮਲੇ 'ਚ ਜਦੋਂ ਰਿਪੋਰਟ ਆ ਜਾਏਗੀ, ਉਸ ਤੋਂ ਬਾਅਦ ਮੀਟਿੰਗ ਦਾ?
ਨਹੀਂ, ਅਸੀਂ ਰਿਪੋਰਟ ਆਏਗੀ ਫਿਰ ਉਸ ਤੋਂ ਬਾਅਦ ਅਸੀਂ ਸਾਥੀ ਸਿੰਘ ਸਾਹਿਬਾਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਹੀ ਜਿਹੜਾ ਫੈਸਲਾ ਲੈ ਕੇ।